ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਵਿੱਢੀ ਮੁਹਿੰਮ ਨੂੰ ਕੱਲ੍ਹ ਉਸ ਵੇਲੇ ਬੜਾ ਵਧੀਆ ਬਲ ਮਿਲਿਆ, ਜਦੋਂ ਸਾਡੀ ਮੋਗੇ ਦੀ ਸੀਆਈਏ ਟੀਮ ਨੇ 3 ਕਿੱਲੋ ਅਫੀਮ ਇੱਕ ਵਿਅਕਤੀ ਗ੍ਰਿਫਤਾਰ ਕੀਤਾ। ਇਸ ਚੀਜ਼ ਦਾ ਸਿਹਰਾ ਅਸੀਂ ਸਾਡੇ ਜ਼ਿਲ੍ਹੇ ਦੇ ਮੁਖੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਉਹਨਾਂ ਨੂੰ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਸਮੇਂ-ਸਮੇਂ 'ਤੇ ਬਹੁਤ ਵਧੀਆ ਇੰਸਟਰਕਸ਼ਨਸ ਅਤੇ ਅਗਵਾਈ ਕਰਦੇ ਆ। ਕੱਲ੍ਹ ਸਾਡੇ ਸੀਆਈਏ ਦੇ ਏਐਸਆਈ ਜਰਨੈਲ ਸਿੰਘ ਨੂੰ ਇੱਕ ਉਹਦੇ ਮੁਖਬਰ ਨੇ ਦੱਸਿਆ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਪੱਪੂ ਸਿੰਘ ਨਾਂ ਦਾ ਮੁੰਡਾ 26 ਕੁ ਸਾਲ ਦਾ ਹੈਗਾ, ਉਹ ਅਫੀਮ ਵੇਚਣ ਦਾ ਕੰਮ ਕਰਦਾ ਅਤੇ ਜਿਹੜਾ ਅੱਜ ਮੋਗੇ ਅਫੀਮ ਵੇਚਣ ਆਇਆ ਹੋਇਆ, ਅਤੇ ਅਗਰ ਉਹਨੂੰ ਰੇਡ ਕਰਕੇ ਗ੍ਰਿਫਤਾਰ ਕੀਤਾ ਜਾਵੇ ਤਾਂ ਉਹਦੇ ਕੋਲੋਂ ਕਾਫੀ ਮਾਤਰਾ 'ਚ ਅਫੀਮ ਮਿਲ ਸਕਦੀ। ਉਸ ਇਨਫੋਰਮੇਸ਼ਨ ਦੇ ਆਧਾਰ 'ਤੇ ਅਸੀਂ ਥਾਣਾ ਧਰਮਕੋਟ ਦੇ ਵਿੱਚ 258 ਨੰਬਰ FIR 18/85 NDPS act ਤਹਿਤ ਦਰਜ ਕਰਤੀ। ਦਰਜ ਕਰਨ ਉਪਰੰਤ ਸੀਆਈਏ ਦੀ ਟੀਮ ਨੇ ਉੱਥੇ ਰੇਡ ਕੀਤਾ। ਜਲਾਲਾਬਾਦ ਪੂਰਬੀ ਦੀ ਜਿਹੜੇ ਫਲਾਈਓਵਰ ਹੈ, ਜਿਹੜੀ ਜਲੰਧਰ ਮੋਗਾ ਹਾਈਵੇ ਦੇ ਉੱਤੇ, ਉਹਦੇ ਹੇਠੋਂ ਉਹਨੂੰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਉਹਦੇ ਕੋਲੋਂ 3 ਕਿੱਲੋ ਅਫੀਮ ਮਿਲੀ। ਉਹ ਬੰਦਾ ਆਪਣੀ ਸਕੂਟਰੀ ਦੇ ਉੱਤੇ ਹੀ PB 07 BX 3973 'ਤੇ ਹੁਸ਼ਿਆਰਪੁਰ ਤੋਂ ਆਇਆ ਸੀ ਅਤੇ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ, ਉਹ ਗੋਕਲ ਨਗਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਜਿਹੜਾ ਵਿਅਕਤੀ ਹੈ, ਅਤੇ ਉੱਥੋਂ ਸਕੂਟਰੀ 'ਤੇ ਹੀ ਇਹ ਅਫੀਮ ਲੈ ਕੇ ਆਇਆ ਸੀ ਇੱਥੇ।
ਸਰ, ਤੁਸੀਂ ਸਕੂਟਰੀ ਦੀ ਗੱਲ ਕੀਤੀ ਹੈ, ਕਿਸ ਤਰੀਕੇ ਨਾਲ ਲੈ ਕੇ ਆਂਦਾ ਸੀ ਤੇ ਕੀ ਸਕੂਟਰੀ ਇਹਦੇ ਨਾਂ ਤੇ ਸੀ?
ਉਹਨੂੰ ਪੇਸ਼ ਕਰਨ ਗਏ ਹੋਏ, ਅਦਾਲਤ 'ਚ ਲੈ ਕੇ ਗਈ ਹੈ ਸਾਡੀ ਟੀਮ। ਤੋਂ ਬਾਅਦ ਉਹਦਾ ਲੈ ਕੇ ਰਿਮਾਂਡ ਅਤੇ ਪੁੱਛਗਿੱਛ ਦੇ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ ਕਿ ਉਹ ਕਿੱਥੇ ਕਿੱਥੇ ਵੇਚਦਾ ਅਤੇ ਕਦੋਂ ਦਾ ਵੇਚਦਾ।
ਸਰ, ਪਹਿਲਾਂ ਵੀ ਕੋਈ ਪਰਚਾ ਦਰਜ ਹੈ ਸਰ ਇਹਦੇ ਉੱਪਰ?
ਹਾਂ, ਪਹਿਲਾਂ ਇਹ 'ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਉਮਰ ਕਿੰਨੀ ਕਹਿੰਦੀ ਜੀ?
26 ਸਾਲ ਉਮਰ ਉਹਦੀ ਜੀ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਵਿੱਢੀ ਮੁਹਿੰਮ ਨੂੰ ਕੱਲ੍ਹ ਉਸ ਵੇਲੇ ਬੜਾ ਵਧੀਆ ਬਲ ਮਿਲਿਆ, ਜਦੋਂ ਸਾਡੀ ਮੋਗੇ ਦੀ ਸੀਆਈਏ ਟੀਮ ਨੇ 3 ਕਿੱਲੋ ਅਫੀਮ ਇੱਕ ਵਿਅਕਤੀ ਗ੍ਰਿਫਤਾਰ ਕੀਤਾ। ਇਸ ਚੀਜ਼ ਦਾ ਸਿਹਰਾ ਅਸੀਂ ਸਾਡੇ ਜ਼ਿਲ੍ਹੇ ਦੇ ਮੁਖੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਉਹਨਾਂ ਨੂੰ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਸਮੇਂ-ਸਮੇਂ 'ਤੇ ਬਹੁਤ ਵਧੀਆ ਇੰਸਟਰਕਸ਼ਨਸ ਅਤੇ ਅਗਵਾਈ ਕਰਦੇ ਆ। ਕੱਲ੍ਹ ਸਾਡੇ ਸੀਆਈਏ ਦੇ ਏਐਸਆਈ ਜਰਨੈਲ ਸਿੰਘ ਨੂੰ ਇੱਕ ਉਹਦੇ ਮੁਖਬਰ ਨੇ ਦੱਸਿਆ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਪੱਪੂ ਸਿੰਘ ਨਾਂ ਦਾ ਮੁੰਡਾ 26 ਕੁ ਸਾਲ ਦਾ ਹੈਗਾ, ਉਹ ਅਫੀਮ ਵੇਚਣ ਦਾ ਕੰਮ ਕਰਦਾ ਅਤੇ ਜਿਹੜਾ ਅੱਜ ਮੋਗੇ ਅਫੀਮ ਵੇਚਣ ਆਇਆ ਹੋਇਆ, ਅਤੇ ਅਗਰ ਉਹਨੂੰ ਰੇਡ ਕਰਕੇ ਗ੍ਰਿਫਤਾਰ ਕੀਤਾ ਜਾਵੇ ਤਾਂ ਉਹਦੇ ਕੋਲੋਂ ਕਾਫੀ ਮਾਤਰਾ 'ਚ ਅਫੀਮ ਮਿਲ ਸਕਦੀ।
ਉਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਥਾਣਾ ਧਰਮਕੋਟ ਦੇ ਵਿੱਚ 258 ਨੰਬਰ FIR 18/85 NDPS act ਤਹਿਤ ਦਰਜ ਕਰਤੀ। ਦਰਜ ਕਰਨ ਉਪਰੰਤ CIA ਦੀ ਟੀਮ ਨੇ ਉੱਥੇ ਰੇਡ ਕੀਤਾ। ਜਲਾਲਾਬਾਦ ਪੂਰਬੀ ਦੀ ਜਿਹੜੇ ਫਲਾਈਓਵਰ ਹੈ, ਜਿਹੜੀ ਜਲੰਧਰ ਮੋਗਾ ਹਾਈਵੇ ਦੇ ਉੱਤੇ, ਉਹਦੇ ਹੇਠੋਂ ਉਹਨੂੰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਉਹਦੇ ਕੋਲੋਂ 3 ਕਿੱਲੋ ਅਫੀਮ ਮਿਲੀ। ਉਹ ਬੰਦਾ ਆਪਣੀ ਸਕੂਟਰੀ ਦੇ ਉੱਤੇ ਹੀ PB 07BX 3973 ਤੇ ਹੁਸ਼ਿਆਰਪੁਰ ਤੋਂ ਆਇਆ ਸੀ ਤੇ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ, ਉਹ ਗੋਕਲ ਨਗਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਜਿਹੜਾ ਵਿਅਕਤੀ ਹੈ, ਤੇ ਉੱਥੋਂ ਸਕੂਟਰੀ ਤੇ ਹੀ ਇਹ ਅਫੀਮ ਲੈ ਕੇ ਆਇਆ ਸੀ ਇੱਥੇ।
ਸਰ, ਤੁਸੀਂ ਸਕੂਟਰੀ ਦੀ ਗੱਲ ਕੀਤੀ ਹੈ, ਕਿਸ ਤਰੀਕੇ ਨਾਲ ਲੈ ਕੇ ਆਂਦਾ ਸੀ ਤੇ ਕੀ ਸਕੂਟਰੀ ਇਹਦੇ ਨਾਂ ਤੇ ਸੀ?
ਉਹਨੂੰ ਪੇਸ਼ ਕਰਨ ਗਏ ਹੋਏ, ਅਦਾਲਤ 'ਚ ਲੈ ਕੇ ਗਈ ਹੈ ਸਾਡੀ ਟੀਮ। ਤੋਂ ਬਾਅਦ ਉਹਦਾ ਲੈ ਕੇ ਰਿਮਾਂਡ ਤੇ ਪੁੱਛਗਿੱਛ ਦੇ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ ਕਿ ਉਹ ਕਿੱਥੇ ਕਿੱਥੇ ਵੇਚਦਾ ਤੇ ਕਦੋਂ ਦਾ ਵੇਚਦਾ।
ਸਰ, ਪਹਿਲਾਂ ਵੀ ਕੋਈ ਪਰਚਾ ਦਰਜ ਹੈ ਸਰ ਇਹਦੇ ਉੱਪਰ?
ਹਾਂ, ਪਹਿਲਾਂ ਇਹ 'ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਉਮਰ ਕਿੰਨੀ ਕਹਿੰਦੀ ਜੀ?
26 ਸਾਲ ਉਮਰ ਉਹਦੀ ਜੀ।